नमस्कार, G H news India में आपका स्वागत है। लोक इंसाफ पार्टी द्वारा आज गुरदासपुर शहर में विभिन्न स्थानों पर बैठकें आयोजित की गईं। पार्टी की ओर से सरदार सिमरजीत सिंह बैंस, पार्टी अध्यक्ष सरदार बलविंदर सिंह बैंस, पार्टी संरक्षक और mayor zone incharge Americk Singh advocate, Harmeet Singh जिला अध्यक्ष गुरदासपुर और वरिष्ठ उपाध्यक्ष वरपाल सिंह और जसबीर सिंह जी अगुवाई में ਪਿਆਰਾ ਸਿੰਘ को जिले का वरिष्ठ उपाध्यक्ष नियुक्त किया है। इस अवसर पर जिला अध्यक्ष सरदार हरमीत सिंह ने पार्टी में शामिल होने वाले सभी परिवारों को पार्टी में शामिल होने के लिए बधाई दी और कहा कि लोक इंसाफ पार्टी एकमात्र पार्टी है जो वर्तमान में जमीनी स्तर पर काम कर रही है। आगामी एमसी चुनावों में पार्टी की भागीदारी के बारे में बात करते हुए उन्होंने कहा कि पार्टी हाईकमान के आदेशों के अनुसार लोक इंसाफ पार्टी के आदेशों का पालन करेगी, चुनावों में भाग लेंगे। इस अवसर पर पाडीप सामा, बलविंदर सिंह, कमलस कुमार, गुरमेज सिंह, जगदीश राज, गुरमुख सिंह आदि उपस्थित थे। गुरदासपुर से गुरदीप सिंह की रिपोर्ट।
ਸੁਚੱਜੂ ਲੀਡਰ ਦੀ ਜਿਹੜੀ ਉਹਨੇ ਆਪਣੀ ਛਵੀ ਦੱਸੀ ਹੈ ਤੇ ਤਾਂ ਹੀ ਉਹ ਅੱਜ ਇੱਥੋਂ ਤੱਕ ਪਹੁੰਚਿਆ। ਤੇ ਅੱਜ ਲੋੜ ਆ ਪੰਜਾਬ ਨੂੰ ਇਹੋ ਜਿਹੇ ਲੀਡਰਾਂ ਨੂੰ ਗਾਂਹ ਲਿਆ ਕੇ ਜਿਹੜੇ ਉਹ ਮੁੱਖ ਮੰਤਰੀ ਦੇ ਚਿਹਰੇ ਬਣਾਉਣ ਦਾ, ਇੱਕ ਮੁੱਖ ਮੰਤਰੀ ਦੀ ਕੁਰਸੀ ਤੇ ਬਿਠਾਉਣ ਦਾ, ਤਾਂ ਜੋ ਉਹ ਜਿਹੜਾ ਉਹ ਪੰਜਾਬ ਲਈ, ਸਾਡੇ ਪੰਜਾਬੀਅਤ ਲਈ ਕੁਛ ਕਰਕੇ ਵਿਖਾਏ ਤੇ ਸੁਚੱਜੂ ਲੀਡਰ ਜਿਹੜੇ ਆ ਉਹਨਾਂ ਦੀ ਜਿਹੜੀ ਉਹ ਇੱਕ ਲਹਿਰ ਆ ਵਾਪਸ ਆਏ ਤੇ ਅਸੀਂ ਫੇਰ ਕਹਿ ਸਕੀਏ ਕਿ ਨਹੀਂ।
ਰੂਪ ਰਾਣੀ ਜੀ, ਭੈਣ ਜੀ ਰੂਪ ਰਾਣੀ, ਕਮਲੇਸ਼ ਕੁਮਾਰ ਜੀ, ਬਾਬਾ ਗੁਰਮੇਲ ਸਿੰਘ।
ਮੈਂ ਮਾਝਾ ਜ਼ੋਨ ਦੇ ਪ੍ਰੈਜ਼ੀਡੈਂਟ ਸਾਹਿਬ ਸਰਦਾਰ ਜਸਬੀਰ ਸਿੰਘ ਜੀ, ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰੈਜ਼ੀਡੈਂਟ ਸਾਹਿਬ ਸਰਦਾਰ ਹਰਮੀਤ ਸਿੰਘ ਐਡਵੋਕੇਟ ਸਾਹਿਬ, ਉਹਨਾਂ ਦੇ ਨਾਲ ਆਏ ਹੋਏ ਹੋਰ ਅਹੁਦੇਦਾਰ ਸਾਹਿਬਾਨ ਜੀ, ਮੈਂ ਪਾਰਟੀ ਪ੍ਰਧਾਨ ਸਿਮਰਨਜੀਤ ਸਿੰਘ ਬੈਂਸ ਨੂੰ ਉਹਨਾਂ ਦੀ ਰਹਿਨੁਮਾਈ ਹੇਠ ਜੋ ਗੁਰਦਾਸਪੁਰ ਦੇ ਜ਼ਿਲ੍ਹਾ ਪ੍ਰਧਾਨ ਦੀ ਪ੍ਰੇਰਨਾ ਸਦਕਾ, ਇਹਨਾਂ ਦੇ ਮੈਂ ਕੰਮਕਾਜ ਦੇ ਸਦਕਾ, ਮੈਂ ਇਹਨਾਂ ਦੇ ਲੋਕ ਭਲ- ਲੋਕ ਲੋਕਾਂ ਦੇ ਭਲੇ ਵਾਸਤੇ ਜੋ ਇਹ ਕੰਮ ਕਰ ਰਹੇ ਨੇ, ਉਹਨਾਂ ਤੋਂ ਪ੍ਰੇਰਨਾ ਲੈ ਕੇ ਮੈਂ ਅੱਜ ਪੂਰੀ ਆਪਣੀ ਟੀਮ ਦੇ ਨਾਲ ਲੋਕ ਇਨਸਾਫ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਤੇ ਬੈਂਸ ਸਾਹਿਬ ਦਾ ਪੱਲਾ ਫੜਿਆ। ਅੱਜ ਮੈਂ ਪਾਰਟੀ ਦੇ ਬੈਂਸ ਸਾਹਿਬ ਸੁਪਰੀਮੋ ਸਿਮਰਨਜੀਤ ਸਿੰਘ ਬੈਂਸ ਜੀ ਨੂੰ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਮੀਤ ਸਿੰਘ ਐਡਵੋਕੇਟ ਜੀ ਨੂੰ, ਸਰਦਾਰ ਮਾਝਾ ਜ਼ੋਨ ਦੇ ਪ੍ਰਧਾਨ ਵਾਈਸ ਪ੍ਰੈਜ਼ੀਡੈਂਟ ਸਾਹਿਬ ਜਸਬੀਰ ਸਿੰਘ ਜੀ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਹੜਾ ਮੈਨੂੰ ਪਾਰਟੀ ਨੇ ਅੱਜ ਸੀਨੀਅਰ ਮੀਤ ਪ੍ਰਧਾਨ ਗੁਰਦਾਸਪੁਰ ਤੋਂ ਨਿਯੁਕਤ ਕੀਤਾ, ਜ਼ਿੰਮੇਵਾਰੀ ਸੌਂਪੀ ਆ, ਜ਼ਿੰਮੇਵਾਰੀ ਬਹੁਤ ਤਗੜੀ ਆ। ਮੈਂ ਵਿਸ਼ਵਾਸ ਦਿਵਾਉਣਾ ਪਾਰਟੀ ਨੂੰ, ਜ਼ਿਲ੍ਹੇ ਦੀ ਲੀਡਰਸ਼ਿਪ ਨੂੰ ਵੀ ਮੈਂ ਤਨ ਮਨ ਤੋਂ ਮੈਂ ਗੱਲ ਕੀ ਵੀ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗਾ ਅਤੇ ਇਸ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗਾ।
ਅੱਜ ਸਰਦਾਰ ਪਿਆਰਾ ਸਿੰਘ ਦੇ ਘਰ ਵਿੱਚ ਜਿਹੜੀ ਮੀਟਿੰਗ ਹੋਈ ਆ, ਉਹਦੇ ਵਿੱਚ ਪਿਆਰਾ ਸਿੰਘ ਇਕੱਲੇ ਨਹੀਂ, ਇੱਕ ਸੰਸਥਾ ਦੇ ਰੂਪ ਵਿੱਚ ਸ਼ਾਮਲ ਹੋਏ ਆ, ਕਿਉਂਕਿ ਪਿਆਰਾ ਸਿੰਘ ਇੱਕ ਸੰਸਥਾ ਦੇ ਰੂਪ ਵਿੱਚ, ਇੱਕ ਸ਼ਖਸੀਅਤ ਨਹੀਂ, ਇੱਕ ਸੰਸਥਾ ਦੇ ਰੂਪ ਵਿੱਚ ਜ਼ਿਲ੍ਹੇ ਗੁਰਦਾਸਪੁਰ ਵਿੱਚ ਕੰਮ ਕਰ ਰਹੇ ਨੇ ਪਹਿਲਾਂ ਤੋਂ ਹੀ, ਔਰ ਇਹ ਆਪਣੀ ਪੂਰੀ ਟੀਮ ਦੇ ਨਾਲ ਸ਼ਾਮਲ ਹੋਏ ਆ। ਪਾਰਟੀ ਨੂੰ ਇਹਦਾ ਬਹੁਤ ਵੱਡਾ ਫਾਇਦਾ ਹੋਊਗਾ ਆਉਣ ਵਾਲੇ ਸਮੇਂ 'ਚ। ਜਿੱਦਾਂ ਹੁਣ ਬਲਾ ਸ਼ਹਿਰ ਦੀਆਂ ਚੋਣਾਂ ਆ ਰਹੀਆਂ ਨੇ ਐਮ ਸੀ ਦੀਆਂ, ਉਹਦੇ ਵਿੱਚ ਇਹ ਜਿਹੜੀ ਆ ਧਿਰ ਇੱਕ ਸਾਡੇ ਨਾਲ ਇੱਕ ਵੱਡੀ ਧਿਰ ਮਿਲਣਾ ਸਾਨੂੰ ਇੱਕ ਜ਼ਿਲ੍ਹੇ ਗੁਰਦਾਸਪੁਰ ਵਿੱਚ ਇੱਕ ਵੱਡੀ ਮਜ਼ਬੂਤੀ ਮਿਲੂਗੀ ਇਹ ਸਰਦਾਰ ਪਿਆਰਾ ਸਿੰਘ ਹੋਣਾਂ ਨਾਲ। ਅਤੇ ਇਹਨਾਂ ਨੂੰ ਜਿਹੜਾ ਅਹੁਦਾ ਦਿੱਤਾ ਉਹ ਸਰਦਾਰ ਸਿਮਰਜੀਤ ਸਿੰਘ ਬੈਂਸ ਹੋਣਾਂ ਕੋਲ ਮਨਜ਼ੂਰੀ ਲੈ ਕੇ ਔਰ ਮਾਝੇ ਦੇ ਇੰਚਾਰਜ ਸਰਦਾਰ ਅਮਰੀਕ ਸਿੰਘ ਵਰਪਾਲ ਦੀ ਮਨਜ਼ੂਰੀ ਲੈ ਕੇ ਇਹਨਾਂ ਨੂੰ ਜਿਹੜਾ ਅੱਜ ਅਹੁਦਾ ਦਿੱਤਾ ਵਾ ਇਹ ਪੂਰੀ ਟੀਮ ਨੂੰ, ਅਤੇ ਅਸੀਂ ਵਧਾਈ ਦਿੰਦੇ ਹਾਂ ਇਸ ਪੂਰੇ ਪਰਿਵਾਰ ਨੂੰ ਵੀ ਇਹ ਸਾਡੇ ਨਾਲ ਜੁੜੇ ਆ ਅਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਹਰਮੀਤ ਸਿੰਘ ਜੀ ਐਡਵੋਕੇਟ ਅਤੇ ਮਾਝਾ ਜ਼ੋਨ ਦੇ ਪ੍ਰਧਾਨ ਜਸਬੀਰ ਸਿੰਘ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਦੇ ਸਦਕਾ ਅੱਜ ਮੈਂ ਪਾਰਟੀ ਦੇ ਪ੍ਰਧਾਨ ਸਿਮਰਜੀਤ ਸਿੰਘ ਬੈਂਸ ਜੀ ਦਾ ਪੱਲਾ ਫੜਿਆ ਅਤੇ ਪਾਰਟੀ ਦੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਹਰਮੀਤ ਸਿੰਘ ਜੀ ਔਰ ਜਸਬੀਰ ਸਿੰਘ ਜੀ ਹੋਰਾਂ ਦਾ ਮੈਂ ਮੈਂ ਤੇ ਆਪਣਾ ਜਸਬੀਰ ਸਿੰਘ ਹੋਣਾਂ ਨੂੰ ਮੈਂ ਵਾਅਦਾ ਕਰਦਾ ਵਾਂ ਕਿ ਜੋ ਇਹਨਾਂ ਨੇ ਮੇਰੇ ਭਰੋਸਾ ਕਰਕੇ ਜ਼ਿਲ੍ਹਾ ਗੁਰਦਾਸ ਗੁਰਦਾਸਪੁਰ ਸਿਟੀ ਪ੍ਰਧਾਨ ਦਾ ਅਹੁਦਾ ਸੌਂਪਿਆ ਅਤੇ ਜ਼ਿੰਮੇਵਾਰੀਆਂ ਦਿੱਤੀਆਂ, ਮੈਂ ਆਪਣੇ ਤਨ ਮਨ ਨਾਲ ਜ਼ਿੰਮੇਵਾਰੀਆਂ ਨਿਭਾਵਾਂਗਾ ਅਤੇ ਆਪਣੇ ਪਾਰਟੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਾਂਗਾ। ਅਤੇ ਆਏ ਹੋਏ ਅਹੁਦੇਦਾਰ ਸਾਹਿਬਾਨਾਂ ਦਾ ਅਤੇ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਜੈ ਜੈ ਜਨਤਾ, ਜੈ ਭਾਰਤ।
ਜੀ ਸਰ, ਜੋ ਅੱਜ ਮੀਟਿੰਗ ਕੀਤੀ ਗਈ ਹੈ, ਉਹ ਕਿਸ ਸੰਬੰਧ ਵਿੱਚ ਕੀਤੀ ਗਈ ਹੈ?
ਅੱਜ ਲੋਕ ਇਨਸਾਫ਼ ਪਾਰਟੀ ਦੀ ਮੀਟਿੰਗ ਜਿਹੜੀ ਉਹ ਪਿਆਰਾ ਸਿੰਘ ਜੀ ਦੇ ਗ੍ਰਹਿ ਵਿਖੇ ਹੋਈ ਹੈ। ਇਹਦੇ ਵਿੱਚ ਵੱਡੀ ਗਿਣਤੀ ਵਿੱਚ ਜਿਹੜਾ ਉਹ ਪਿਆਰਾ ਸਿੰਘ ਦੀ ਰਹਿਨੁਮਾਈ ਦੇ ਵਿੱਚ ਉਹਨਾਂ ਦੇ ਸਾਥੀਆਂ ਨੇ, ਪਰ ਉਹਨਾਂ ਦੇ ਪਰਿਵਾਰਾਂ ਨੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਪੰਜਾਹ ਤੋਂ ਸੱਠ ਪਰਿਵਾਰ ਜਿਹੜੇ ਵੱਖ-ਵੱਖ ਥਾਵਾਂ ਦੇ, ਜਿਹੜੇ ਗੁਰਦਾਸਪੁਰ ਜਿਹੜੇ ਉਹ ਹਲਕੇ ਦੇ ਅਤੇ ਵੱਖ-ਵੱਖ ਥਾਵਾਂ ਦੇ, ਉਹ ਅੱਜ ਲੋਕ ਇਨਸਾਫ਼ ਪਾਰਟੀ 'ਚ ਸ਼ਾਮਲ ਹੋਏ ਨੇ। ਅਤੇ ਇਸ ਦੇ ਨਾਲ ਜਿਹੜਾ ਸਰਦਾਰ ਪਿਆਰਾ ਸਿੰਘ ਜੀ ਹੁਣਾਂ ਨੂੰ ਅੱਜ ਪਾਰਟੀ ਨੇ ਸੀਨੀਅਰ ਮੀਤ ਪ੍ਰਧਾਨ ਜ਼ਿਲ੍ਹਾ ਗੁਰਦਾਸਪੁਰ ਦਾ ਅਹੁਦੇ ਨਾਲ ਨਿਵਾਜਿਆ।
ਤੇ ਪਾਰਟੀ ਨੇ ਇਹਨਾਂ ਦੀਆਂ ਗਤੀਵਿਧੀਆਂ ਨੂੰ ਵੇਖਦੇ ਹੋਏ, ਇਹਨਾਂ ਦੇ ਪੁਰਾਣੇ ਕੀਤੇ ਕੰਮਾਂ ਨੂੰ ਵੇਖਦੇ ਹੋਏ ਇਹ ਜਿਹੜਾ ਅਹੁਦਾ ਇਹਨਾਂ ਨੂੰ ਜਿਹੜਾ ਮਾਣ ਬਖਸ਼ਿਆ ਵਾ। ਤੇ ਪਾਰਟੀ ਤੇ ਮੈਂ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਇਹ ਪੂਰਨ ਤੌਰ 'ਤੇ ਆਸ ਕਰਾਂਗਾ ਇਹਨਾਂ ਕੋਲ ਵੀ ਜੋ ਇਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ, ਇਹ ਪੂਰਨ ਤੌਰ 'ਤੇ ਉਹਨੂੰ ਨਿਭਾਉਣਗੇ। ਤੇ ਜੋ ਹੁਣ ਤੱਕ ਇਹਨਾਂ ਦਾ ਪਾਰਟੀ ਦੇ ਪ੍ਰਤੀ ਜਾਂ ਸਮਾਜ ਦੇ ਪ੍ਰਤੀ ਜਿਹੜਾ ਉਹ ਵਤੀਰਾ ਰਿਹਾ, ਜੋ ਇਹਨਾਂ ਦਾ ਪਿਛੋਕੜ ਰਿਹਾ, ਉਹਦੇ ਤੋਂ ਇਹ ਝਲਕ ਜ਼ਰੂਰ ਮਿਲਦੀ ਹੈ ਕਿ ਇਹ ਇਸ ਪਰਿਵਾਰ ਨੂੰ, ਲੋਕ ਇਨਸਾਫ਼ ਪਾਰਟੀ ਦੇ ਪਰਿਵਾਰ ਨੂੰ ਇੱਕ ਅੱਗੇ ਲੈ ਕੇ ਜਾਣਗੇ। ਇੱਕ ਸੁਚੱਜੀ ਅਤੇ ਚੰਗੀ ਰਾਜਨੀਤੀ ਕਰਦੇ ਹੋਏ ਲੋਕ ਇਨਸਾਫ਼ ਪਾਰਟੀ ਨੂੰ ਜਿਹੜਾ ਉਹ ਅੱਗੇ ਲੈ ਕੇ ਜਾਣਗੇ। ਇਸ ਹਲਕੇ ਦੇ ਵਿੱਚ ਅਤੇ ਇਸ ਜ਼ਿਲ੍ਹੇ ਦੇ ਵਿੱਚ ਆਪਣੀ ਮੀਤ ਪ੍ਰਧਾਨ ਦੀ ਜਿਹੜੀ ਅਹੁਦਾ ਉਹਨੂੰ ਸੰਭਾਲਦੇ ਹੋਏ ਪਾਰਟੀ ਦੇ ਘਰ ਘਰ ਪਾਰਟੀ ਦਾ ਪ੍ਰਚਾਰ ਅਤੇ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਉਹਨਾਂ ਨੂੰ ਪਹੁੰਚਾਉਣਗੇ।
ਸਰ, ਸਿਮਰਜੀਤ ਸਿੰਘ ਬੈਂਸ ਹੋਣਾਂ ਵੱਲੋਂ ਕਿਸਾਨਾਂ ਦੇ ਪੱਖ ਦੇ ਵਿੱਚ ਅੱਜ ਤੱਕ ਜਿਹੜਾ ਉਹ ਕਿਹੜੀ ਕਿਹੜੇ ਜਿਹੜੇ ਕੰਮ ਜਿਹੜੇ ਕੀਤੇ ਗਏ ਨੇ?
ਵੇਖੋ, ਸਰਦਾਰ ਸਿਮਰਜੀਤ ਸਿੰਘ ਬੈਂਸ ਇੱਕ ਉਹ ਜੁਝਾਰੂ ਲੀਡਰ ਨੇ ਜਿਨ੍ਹਾਂ ਨੇ ਗੱਲਾਂ ਨਾਲ ਨਹੀਂ, ਗਰਾਊਂਡ 'ਤੇ ਕੰਮ ਕੀਤੇ ਨੇ। ਅੱਜ ਤੱਕ ਉਹ ਹਰ ਜਗ੍ਹਾ 'ਤੇ ਕਿਸਾਨਾਂ ਨਾਲ ਖੜ੍ਹਦੇ ਆਏ ਨੇ, ਚਾਹੇ ਉਹ ਪਾਣੀ ਦਾ ਮਸਲਾ ਪੰਜਾਬ ਦਾ ਲੈ ਕੇ ਹੋ ਗਏ, ਜਦੋਂ ਪਾਣੀ ਦੇ ਮਸਲੇ 'ਤੇ ਵੀ ਜਿਹੜਾ ਬਿੱਲ ਲਿਆਂਦਾ ਗਿਆ, ਜਿਹੜਾ ਕਿਸਾਨ ਪੱਖੀ ਵੀ ਹੈਗਾ, ਉਹ ਵੀ ਜਿਹੜਾ ਉਹ ਸਿਮਰਜੀਤ ਸਿੰਘ ਬੈਂਸ ਉਹਨਾਂ ਦੇ ਹੱਥੀਂ ਆਇਆ। ਉਸ ਤੋਂ ਬਾਅਦ ਜਦੋਂ ਇਹ ਕਿਸਾਨ ਵਿਰੋਧੀ ਆਰਡੀਨੈਂਸ ਆਏ ਨੇ, ਉਦੋਂ ਇਕਲੌਤੀ ਲੋਕ ਇਨਸਾਫ਼ ਪਾਰਟੀ ਸਰਦਾਰ ਸਿਮਰਜੀਤ ਸਿੰਘ ਜੀ ਬੈਂਸ ਉਹ ਇਕਲੌਤੇ ਲੀਡਰ ਸਨ ਜਿਨ੍ਹਾਂ ਨੇ ਇੱਕ ਸਾਈਕਲ ਯਾਤਰਾ ਕਰਕੇ ਅੰਮ੍ਰਿਤਸਰ ਤੋਂ ਚੰਡੀਗੜ੍ਹ ਤੱਕ ਇੱਕ ਸਾਈਕਲ ਯਾਤਰਾ ਕੀਤੀ ਅਤੇ ਇਸ ਆਰਡੀਨੈਂਸ ਦਾ ਜਿਹੜਾ ਹੈਗਾ ਵਿਰੋਧ ਕੀਤਾ ਅਤੇ ਪੰਜਾਬ ਦੇ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਅਤੇ ਸਰਕਾਰ ਨੂੰ, ਖਾਸ ਕਰਕੇ ਕੈਪਟਨ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਵੀ ਉਹ ਵਿਧਾਨ ਸਭਾ ਦੇ ਵਿੱਚ ਇੱਕ ਇਜਲਾਸ ਸੱਦ ਕੇ ਇੱਕ ਇਸ ਅਹੁਦੇ ਨੂੰ, ਇਸ ਜਿਹੜੇ ਆਰਡੀਨੈਂਸ ਨੂੰ ਉਹਨਾਂ ਨੂੰ ਰੱਦ ਕਰੇ। ਅਤੇ ਉਹ ਮੈਨੂੰ ਖੁਸ਼ੀ ਦੀ ਗੱਲ ਹੈ ਅਤੇ ਮਾਣ ਮਹਿਸੂਸ ਹੁੰਦਾ ਦੱਸਦਿਆਂ ਵੀ ਇਸ ਵਿੱਚ ਬੈਂਸ ਸਾਹਿਬ ਨੂੰ ਕਾਮਯਾਬੀ ਵੀ ਮਿਲੀ। ਉਸ ਤੋਂ ਬਾਅਦ ਜਿਹੜਾ ਉਹ ਇਸ ਸੰਘਰਸ਼ ਨੇ ਅੱਜ ਐਡਾ ਵੱਡਾ ਰੂਪ ਧਾਰ ਲਿਆ ਇਹ ਕਿ ਇਹ ਵਰਲਡ ਵਾਈਡ ਸੰਘਰਸ਼ ਜਿਹੜਾ ਉਹ ਬਣ ਚੁੱਕਿਆ। ਸੁਪਰੀਮ ਕੋਰਟ ਨੂੰ ਵੀ ਇਹ ਮੰਨਣਾ ਪਿਆ ਅਤੇ ਕਹਿਣਾ ਪਿਆ ਵੀ ਜਿਹੜਾ ਇਹ ਇੱਕ ਜਿਹੜਾ ਸੂਬੇ ਦਾ ਨਹੀਂ, ਇਹ ਪੂਰਾ ਜਿਹੜਾ ਭਾਰਤ ਦਾ ਇੱਕ ਸੰਘਰਸ਼ ਆ। ਅਤੇ ਇਹ ਚੰਗਿਆੜੀ ਜਿਹੜੀ ਇਹ ਸਰਦਾਰ ਸਿਮਰਜੀਤ ਸਿੰਘ ਜੀ ਬੈਂਸ ਸਾਹਿਬ ਵੱਲੋਂ ਹੀ ਲਾਈ ਗਈ ਹੈ। ਬੈਂਸ ਸਾਹਿਬ ਦੇ ਹੀ ਇੱਕ ਜਾਗਰੂਤੀ ਜਿਹੜਾ ਮੰਚ ਸੀ ਬਣਾਇਆ, ਇੱਕ ਜਾਗਰੂਤੀ ਰੈਲੀ ਕੱਢੀ ਸਾਈਕਲ, ਉਹਦਾ ਹੀ ਅੱਜ ਫਲਸਰੂਪ ਹੈ ਕਿ ਅੱਜ ਐਡੇ ਵੱਡੇ ਪੱਧਰ 'ਤੇ ਜਿਹੜਾ ਜਿਹੜਾ ਐਜੀਟੇਸ਼ਨ ਜਿਹੜੇ ਆ ਉਹ ਪਹੁੰਚਿਆ।
ਸਰ, ਕਿਸਾਨਾਂ ਦੇ ਤਿੰਨ ਮਹੀਨੇ ਹੋ ਗਏ ਚੱਲਦੇ ਟਰੈਕਟਰ ਦੇ।
ਆਮ ਆਦਮੀ ਪਾਰਟੀ ਨੇ ਅਸੈਂਬਲੀ ਦੇ ਵਿੱਚ ਕੱਲ੍ਹ ਬਿੱਲਾਂ ਦੀਆਂ ਕਾਪੀਆਂ ਪਾੜੀਆਂ ਗਈਆਂ, ਠੀਕ ਹੈ, ਤਿੰਨ ਮਹੀਨੇ ਪਹਿਲਾਂ ਕਿਉਂ ਨਹੀਂ?
ਵੇਖੋ, ਜਿਹੜਾ ਆਮ ਆਦਮੀ ਪਾਰਟੀ ਦੀ ਦੋਗਲੀ ਨੀਤੀ ਹੈ ਜਿਹੜੀ, ਉਹ ਕਿਸੇ ਤੋਂ ਲੁਕੀ ਨਹੀਂ ਰਹਿ ਗਈ ਹੁਣ। ਇੱਕ ਪਾਸੇ ਬਿੱਲਾਂ ਨੂੰ ਨੋਟੀਫਿਕੇਸ਼ਨ ਕਰਕੇ ਪਾਸ ਕਰਨਾ ਅਤੇ ਜਦੋਂ ਵਿਰੋਧ ਜ਼ਿਆਦਾ ਹੋ ਜਾਂਦਾ ਉਦੋਂ ਉਹਨਾਂ ਬਿੱਲਾਂ ਦੀਆਂ ਕਾਪੀਆਂ ਪਾੜਨੀਆਂ, ਜਦ ਕਿ ਜੇ ਕਾਪੀਆਂ ਪਾੜਨੀਆਂ ਹੀ ਸੀ, ਜੇ ਕੇਜਰੀਵਾਲ ਸਾਹਿਬ ਇੰਨੇ ਵਿਰੋਧ 'ਚ ਸਨ ਅਤੇ ਜਿੱਦਣ ਆਰਡੀਨੈਂਸ ਨੋਟੀਫਿਕੇਸ਼ਨ ਕਰਕੇ ਲਾਗੂ ਕੀਤੇ ਗਏ ਨੇ, ਇਹ ਉੱਦਣ ਕਾਪੀਆਂ ਕਿਉਂ ਨਹੀਂ ਪਾੜੀਆਂ ਗਈਆਂ? ਇਹ ਜਿੱਦਣ ਬੈਂਸ ਸਾਹਿਬ ਇਸ ਮੁੱਦੇ ਨੂੰ ਚੁੱਕਦੇ ਨੇ ਉੱਦਣ ਕਿਉਂ ਨਹੀਂ ਉਹਨਾਂ ਦਾ ਸਾਥ ਲੋਕ ਇਨਸਾਫ ਪਾਰਟੀ ਉਹਦੇ ਆਮ ਆਦਮੀ ਪਾਰਟੀ ਵੱਲੋਂ ਦਿੱਤਾ ਗਿਆ, ਲੋਕ ਇਨਸਾਫ ਪਾਰਟੀ ਦਾ ਸਾਥ? ਮੈਂ ਉਹ ਜਿਹੜੇ ਨੇ ਕੇਜਰੀਵਾਲ ਸਾਹਿਬ, ਇਹ ਇਕੱਲਾ ਬਾਈ ਦੀਆਂ ਇਲੈਕਸ਼ਨਾਂ ਨੂੰ ਵੇਖਦੇ ਹੋਏ ਇਹ ਜਿਹੜੇ ਤੁਸੀਂ ਕਹਿ ਲਓ ਪਖੰਡ ਜਾਂ ਢਕੋਸਲੇ ਕੀਤੇ ਜਾ ਰਹੇ ਨੇ। ਇੱਕ ਪਾਸੋਂ ਤਾਂ ਐਕਟ ਨੂੰ ਤੁਸੀਂ ਮਾਨਤਾ ਦਿੰਦੇ ਹੋ, ਦੂਜੇ ਪਾਸੋਂ ਉਸ ਐਕਟ ਦੀਆਂ ਕਾਪੀਆਂ ਪਾੜਦੇ ਹੋ, ਜਦ ਕਿ ਜਿਹੜੋ ਵਿਧਾਨ ਸਭਾ 'ਚ ਤੁਹਾਡੀ ਮੈਜੋਰਿਟੀ ਹੈ, ਪੂਰਨ ਸਰਕਾਰ ਆ, ਤੁਸੀਂ ਇਸ ਬਿੱਲਾਂ ਦੇ ਖਿਲਾਫ ਮਤੇ ਪਾੜ ਸਕਦੇ ਹੋ। ਇਕੱਲਾ ਕਾਪੀਆਂ ਪਾੜ ਕੇ ਅਤੇ ਜਿਹੜਾ ਉਹ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਇਆ ਜਾ ਰਿਹਾ, ਇਸ ਤੋਂ ਵੱਧ ਜਿਹੜਾ ਉਹ ਜਿਹੜੀ ਆਮ ਆਦਮੀ ਪਾਰਟੀ ਅਜੇ ਤੱਕ ਕੁਛ ਨਹੀਂ ਕਰਦੀ ਵਿਖਾਈ ਦੇ ਰਹੀ।
ਠੀਕ।
Audio Jungle.